ਅੱਜ ਕੱਲ੍ਹ ਨਵਾਂ ਕੰਮ ਚੱਲ ਪਿਆ ਚੁਪਹਿਰਿਆਂ ਦਾ। ਸਿੱਖ ਨੇ ਤੇ ਬਾਣੀ ਹਰ ਵਕਤ ਪੜ੍ਹਨੀ ਸੀ, ਚਾਰ ਪਹਿਰੇ ਥੋੜ੍ਹਾ ਪੜ੍ਹਨੀ ਸੀ, ਅੱਠ ਪਹਿਰ ਆਰਾਧੀ ਅਸੀਂ। ਹੁਣ ਬਾਣੀ ਆਂਹਦੀ ਅੱਠੇ ਪਹਿਰ ਆਰਾਧਨਾ, ਉਹ ਕਹਿੰਦੇ ਚਾਰ ਪਹਿਰ ਆਰਾਧਨਾ। ਤੇ ਫਿਰ ਉੱਥੇ ਬਣਾਇਆ ਕੀ ਜਾ ਰਿਹਾ ਜੀ? ਸਾਡੇ ਸਿਰ ਤੇ ਕਰਜ਼ਾ ਬੜਾ ਸੀ ਬਾਬਾ ਦੀਪ ਸਿੰਘ ਨੇ ਸਾਡਾ। ਹੁਣ ਕਰਜ਼ਾ ਤੁਸੀਂ ਪੁੱਠੇ ਕੰਮਾਂ ਲਈ ਲਿਆ ਹੋਵੇ ਤੇ ਬਾਬਾ ਦੀਪ ਸਿੰਘ ਥੋੜ੍ਹਾ ਜ਼ਿੰਮੇਵਾਰੀ ਚੁੱਕੂਗਾ। ਸਿੱਖੀ ਵਿਚਾਰਧਾਰਾ ਕੁਝ ਹੋਰ ਸੀ, ਅਸੀਂ ਲਿਆ ਕੇ ਤੇ ਹੋਰ ਜਗ੍ਹਾ ਤੇ ਖੜੀ ਕਰ ਦਿੱਤੀ। ਫਿਰ ਜੀ ਇਹ ਇੱਥੇ ਜੋਤ ਜਗਦੀ ਆ, ਜਿਹਦੇ ਢਿੱਡ ਤੇ ਪੀੜ ਹੁੰਦੀ ਆ ਉਹ ਜੋਤ ਦਾ ਘਿਓ ਲਾਓ, ਤੇ ਜਿਹੜੇ ਦੱਸਦੇ ਆ ਨਾ ਉਹਨਾਂ ਦੇ ਆਪਣੇ ਵੱਡੇ ਵੱਡੇ ਹਸਪੀਟਲ ਆ। ਮੈਂ ਕਦੇ ਕਦੇ ਸੋਚਿਆ ਸੱਚੀ ਬਾਬਾ ਦੀਪ ਸਿੰਘ ਆ ਜੇ ਨਾ, ਉਹਨੇ ਖੰਡਾ ਖੜਕਾਉਣਾ ਇਹੋ ਜਿਹਾ ਵੀ ਕਮਲਿਓ ਮੈਂ ਤਾਂ ਗੁਰੂ ਰਾਮਦਾਸ ਜੀ ਦੇ ਦਰ ਦੀ ਸਤਿਕਾਰ ਲਈ ਆਪਣਾ ਸੀਸ ਲੇਖੇ ਲਾਤਾ, ਤੁਸੀਂ ਕਮਲਿਓ ਮੈਨੂੰ ਗੁਰੂ ਰਾਮਦਾਸ ਨਾਲੋਂ ਵੱਡਾ ਬਣਾ ਕੇ ਪੇਸ਼ ਕਰ ਰਹੇ ਹੋ। ਮੈਂ ਤਾਂ ਗੁਰੂ ਰਾਮਦਾਸ ਜੀ ਦੀ ਸ਼ਖਸੀਅਤ ਵਾਸਤੇ, ਉਹਨਾਂ ਦੇ ਸਤਿਕਾਰ ਵਾਸਤੇ ਆਪਣਾ ਆਪ ਕੁਰਬਾਨ ਕਰ ਦਿੱਤਾ, ਤੁਸੀਂ ਮੈਨੂੰ ਇੱਕ ਵੱਖਰੀ ਧਿਰ ਬਣਾ ਕੇ ਪੇਸ਼ ਕਰ ਦਿੱਤੇ ਹੋ, ਮੈਨੂੰ ਤੁਸੀਂ ਗੁਰੂਆਂ ਦੇ ਬਰਾਬਰ ਲਿਆ ਖੜਾ ਕਰ ਦਿੱਤਾ। ਫਿਰ ਤੁਸੀਂ ਦੇਖੋ।